ਕਿ ਪੋਤ ਮੇਰੇ ਕੋ ਤੇ ਖਰਾਏ ਜੋਗੇ ਪੈਸੇ ਮੈਂ ਦਵਾਈ ਕਿ ਤਰ੍ਹਾਂ ਲਵਾਵਾਂ ਹੁਣ ਮੈਂ ਦਵਾਈ ਕਰਾਏ ਜੋਗੀ ਪੈਸੇ ਕਿਥੋਂ ਨਾ ਮੈਨੂੰ ਪੈਸੇ ਦੇ ਦੋ ਤੇ ਮੈਂ ਦਵਾਈ ਲੈ ਜਾਵਾਂਗੀ ਸਤ ਵਜੇ ਦਾ ਟਾਈਮ ਦਿੱਤਾ ਸਾਨੂੰ ਕਿ ਆ ਜਾਓ ਲਾਈਨ ਬਹੁਤ ਲੰਬੀ ਹੁੰਦੀ ਆ 10 ਵਜੇ ਟੌਰ ਨਾਲ ਆਉਂਦੇ ਆ ਤੇ ਆ ਕੇ ਜਵਾਬ ਦੇਣੇ ਦੀ ਦਵਾਈ ਨਹੀਂ ਹੈਗੀ ਤੇ ਦਵਾਈ ਤੁਸੀਂ ਬਾਹਰੋਂ ਲਓ ਸਰਕਾਰ ਨੂੰ ਕੀ ਕਹਿਣਾ ਵੀ ਜਾ ਸਾਡੀ ਜਾਨ ਕੱਢ ਲਓ ਤੇ ਜਾ ਸੰ ਦਵਾਈ ਪੇ ਦੇ ਆਂਦਾ ਕੁਝ ਨਹੀਂ ਆਦਾ ਇਹਦਾ ਨੋ ਉਹ ਦਵਾਈ ਦੇ ਦੇ ਦੋ ਇਹਨੇ ਕੀ ਤਰ੍ਹਾਂ ਬਸ ਨੂੰ ਦੁੱਖ ਕਿਉਂ ਲਾਣਾ ਤਾਂ ਪੁੱਤ ਸਾਡਾ ਬੜਾ ਆ ਜਾਂਦਾ ਤੁਹਾਨੂੰ ਤਾਂ ਆਇਆ ਨਖਰ ਮੰਨਦੇ ਆ ਦਵਾਈ ਨਹੀਂ ਇੱਕ ਤਾਂ ਮੈਨੂੰ ਇਹ ਦੱਸਾਂ ਪੁੱਤ ਮੇਰੇ ਕਰਨਾ ਗੱਲਾਂ ਜਾਈ ਜਾਂਦਾ ਸਰ ਮੈਨੂੰ ਕਿਹੜੀ ਦਵਾਈ ਖਾਣ ਮੈਂ ਫਿਰ ਮੈਂ ਤਾਂ ਟਾਈਟ ਨਹੀਂ ਕਰੂੰਦਾ ਐਸੇ ਕਿੱਥੇ ਬਖਾਸ ਆ ਬੜ ਮੈਂ ਕੁੱਤਾ ਮਿਲਿਆ ਮੜ ਗਈ ਹਰ ਚਾ ਵਰਕੇ ਕਰਦੇ ਕਿਹੜਾ ਤਾਇਕਾਂ ਉਹਨੇ ਉਹਦੇ ਨਾਲ ਕੇ ਪੁੱਤਾਂ ਨੂੰ ਮੈਨੂੰ ਉੱਤੇ ਜਾਓ ਐਲ ਕੰਮ ਇੱਥੇ ਐ ਪੁੱਤਾਂ ਨੂੰ ਕੀ ਕਰ ਗਿਆ ਪੁੱਤਾਂ ਐ ਪੁੱਤਾਂ ਨੂੰ ਕੀ ਕਰ ਗਿਆ ਦੱਸ ਮੈਨੂੰ ਉਹਤ ਮੇਰਾ ਦਿਹਾੜੀ ਜਾਂਦਾ ਸੋਦੀ ਉਹ ਜ਼ਰ ਜ਼ਰ ਜੜ ਕਰੀ ਕਿ ਮੇਰੇ ਨਾਲ ਆਵੇ ਹਾਂ ਟੀਵੀ ਰੋ ਰਪੇੋਂ ਤੋਂ ਦਵਾਈ ਨਹੀਂ ਤੁਸੀਂ ਬਾਜ਼ਾਰੋਂ ਲਾਓ ਤੇ ਪੁੱਤ ਮੇਰੇ ਕੋ ਤੇ ਕਿਰਾਏ ਜੋਗੇ ਪੈਸੇ ਨਹੀਂ ਤਾਂ ਮੈਂ ਦਵਾਈ ਕਿੱਤਰਾਂ ਲਵਾਾਂ ਕੱਲਾ ਕੱਲਾ ਮੇਰੇ ਪੁੱਤ ਕਮਾਉਣ ਵਾਲਾ ਉਹ ਦਿਹਾੜੀ ਗਿਆ ਤੇ ਮੈਂ ਆਪਣੀ ਧੀ ਨੂੰ ਨਾਲ ਲੈ ਆਈ ਆ ਤੇ ਮੇਰੇ ਕੋਲ ਪੈਸਾ 1 ਨੇ ਰੁਪਇਆ ਕਿਰਾਏ ਜੋ ਗਿਆ ਹੁਣ ਮੈਂ ਦਵਾਈ ਕਰਾਏ ਜੋਗੀ ਪੈਸੇ ਕਿਥੋਂ ਨਾ ਮੈਨੂੰ ਪੈਸੇ ਦੇ ਦੋ ਤੇ ਮੈਂ ਦਵਾਈ ਲੈ ਜਾਨੀ ਕਿੰਨਾ ਚਿਰ ਹੋ ਗਿਆ ਤੁਹਾਡਾ ਇਲਾਜ ਇਹ ਮੇਰਾ ਹੋ ਗਿਆ ਦੋ ਕੱਪ ਤੇ ਜੀ ਪਹਿਲਾਂ ਵੀ ਦਵਾਈ ਕਈ ਫਿਰ ਲੈ ਗਏ ਸੀ ਨਾ ਖੜੀਆਂ ਹੋਵੇ ਦਵਾਈ ਮੇਰੇ ਕੋਲ ਪਹਿਲਾਂ ਅੰਦਰੋਂ ਮਿਲਦੀ ਜੇ ਬਾਹਰੋਂ ਨਹੀਂ ਅੰਦਰੋਂ ਵੀ ਦਿੱਤੀ ਐਨਾ ਮੁੱਲ ਬਾਹਰੋਂ ਵੀ ਦਿੱਤੀ ਮੁੱਲ ਅੰਦਰੋਂ ਮੁੱਲ ਮਿਲਦੀ ਆ ਹਾਂ ਨਹੀਂ ਬਾਹਰੋਂ ਅੱਛਾ ਕੀ ਕਹਿੰਦੇ ਬਾਹਰੋਂ ਲੈ ਲਓ ਹਾਂ ਹੁਣ ਵੀ ਆਂਦੇ ਬਾਹਰੋਂ ਜੇ ਲਿਖ ਦੇਣੇ ਬਾਹਰੋਂ ਲੈ ਲਓ ਕਿਹੜ ਪਏ ਡਾਕਟਰ ਨੇ ਪਹਿਨੇ ਹੋੜੇ ਜਲਦੀ ਮੋਟਾ ਜਿਹਾ ਬੋਲਾਈ ਤੇ ਕਿ ਤੁਸੀਂ ਦਵਾਈਆਂ ਵਾਲੇ ਕੋਲ ਗਏ ਕੀ ਕਹਿੰਦਾ ਫਿਰ ਆਪਾਂ ਇਹ ਆਂਦਾ ਵੀ ਦਵਾਈਆਂ ਨਹੀਂ ਕਿ ਸਾਡੇ ਕੋਲ ਬਜਾਰੋ ਲਾਓ ਤੇ ਕਿਸੇ ਦੁਕਾਨ ਦਾ ਨਾਮ ਦੱਸੇ ਜਿਨ੍ਹਾਂ ਨੇ ਤੁਹਾਨੂੰ ਨੰਬਰ ਆ ਬਾਹਰ ਆਂਦੇ ਦੁਕਾਨੇ ਗੰਦੋਤ ਨਾ ਅੱਛਾ ਜੀ ਨਾਮ ਆਂਦੇ ਤੁਹਾਨੂੰ ਨਾਮ ਦੱਸਿਆ ਕੀ ਕਹਿੰਦੇ ਕਿਹੜੀ ਦੁਕਾਨ ਤੋਂ ਲੈ ਲਓ ਨਾਮ ਨਹੀਂ ਦੱਸਿਆ ਉਹ ਦੱਸਿਆ ਵੀ ਉਹ ਦੁਆ ਬਾਰ ਦੁਕਾਨਾਂ ਨੇ ਜਾ ਕੇ ਮਾ ਪਰਚੀ ਦਿੱਤੀ ਕੋਈ ਤੁਹਾਨੂੰ ਨਾ ਪਰਚੀ ਕੋਈ ਨਹੀਂ ਦਿੱਤੀ ਤੁਹਾਨੂੰ ਲੱਗਦਾ ਕਿ ਇਹਨਾਂ ਦੇ ਮੇਲੇ ਭੁਗਦੇ ਹੋ ਤੇ ਹੈਗੀ ਹੈ ਆ ਪਉ ਹੁੰਦੀ ਹੈ ਵਰਕਾ ਵਖਾ ਲਓ ਤੇ ਦਵਾਈ ਲੈ ਲੋ ਜਾ ਕੇ ਤੁਹਾਨੂੰ ਲੱਗਦਾ ਕਿ ਕਹਿੰਦੇ ਸਰ ਇਥੇ ਦਵਾਈਆਂ ਖਤਮ ਹੋਈਆਂ ਨੇ ਹਾਂ ਦਵਾਈਆਂ ਅੰਦੇ ਪਿੱਛੇ ਨਹੀਂ ਆਉਂਦੀਆਂ ਹੋਰਾਂ ਨੂੰ ਦਵਾਈ ਦਿੰਦੇ ਨੇ ਕਿਸੇ ਕਈਆਂ ਨੂੰ ਦੇਣ ਦੇ ਤਿੰਨ ਚੌਂ ਮੁੰਡੇ ਨੂੰ ਦੇਤੀ ਆ ਅੱਛਾ ਜਾਨ ਪਛਾਣ ਵਾਲਿਆਂ ਨੂੰ ਦਿੰਦੇ ਨੇ ਹਾਂ ਹਾਂ ਸਾਨੂੰ ਇੱਥੇ ਤਰਲੇ ਲੈਣ ਦਾ ਹੈ ਗਰੀਬਾਂ ਬੰਦੇ ਦੀ ਕੋਈ ਹੈਲਪ ਨਹੀਂ ਕਰਦਾ ਨਹੀਂ ਕੋਈ ਨਲ ਪਰ ਕਰਦਾ ਸਰਕਾਰ ਨੂੰ ਕੀ ਕਹਿਣਾ ਚਾਹੋਗੇ ਸਰਕਾਰ ਨੂੰ ਕੀ ਕਹਿਣਾ ਵੀ ਜਾਂ ਸਾਡੀ ਜਾਨ ਕੱਢ ਲਓ ਤੇ ਜਾਂ ਸਾਨੂੰ ਦਵਾਈ ਭੇਜ ਦਿਓ ਤੁਹਾਡੇ ਬੱਚੇ ਜਿੰਦੇ ਨੇ ਜਾਂ ਕੁਝ ਹੋ ਕੁਛ ਆ ਲਿਆ ਜਾਂ ਸਾਨੂੰ ਟੀਗਲਵਾਜੋ ਬਣ ਕੇ ਕਿਉਂ ਬੱਚੇ ਸਾਰੇ ਦੁਖੀ ਹੋਏ ਆ ਤੇ ਮੈਂ ਵੀ ਦੁਖੀ ਹੋਈ ਆ ਕਿਸ ਤੋਂ ਪਹਿਲੇ ਵੀ ਤੁਹਾਨੂੰ ਜਣਾ ਖਰਚੇ ਖਰਾਬੀ ਕੀਤੀ ਕਿ ਆ ਜੀ ਨਹੀਂ ਨਹੀਂ ਅੱਜ ਕੀਤੀ ਉਹਦੋਂ ਮੈਂ ਦੇ ਦਿੱਤੀ ਹਾਂ ਉਹਦੋਂ ਟੈਸਟ ਵੀ ਕਰਾਇਆ ਸੀ ਥੁੱਕ ਦਾ ਆਪ ਹੀ ਚਨ ਹੈਗੀ ਮਾਤਾ ਮੈਂ ਤੁਹਾਨੂੰ ਨਾ ਤੇ ਖਰਚੇ ਖਰਾਬੀ ਕੀਤੀ ਅੱਜ ਕੀਤੀ ਅੱਜ ਹੁੰਦੀ ਹੈ ਕਿ ਨਹੀਂ ਦਵਾਈ ਨਹੀਂ ਹੈਗੀ ਹੁਣ ਤੁਸੀਂ ਕੀ ਕੀ ਮੰਗ ਕਰੋਗੇ ਕੀ ਮੰਗ ਕਰਦੇ ਕੀ ਮੰਗ ਕਰਦੇ ਹਣ ਦਵਾਈ ਦੋ ਰੀਨਾ ਮੇਰਾ ਨਾਂ ਜੇ ਹਾਂ ਜੀ ਤੇ ਆਹ ਕਾਰਡ ਮੈਂ ਸੇਵਾ ਹੀ ਕਰਦੀ ਪਈ ਕਿਸੇ ਦੀ ਕੁੜੀ ਦੀ ਭਾਜੀ ਉਹਦਾ ਮਾਪਿਓ ਨਹੀਂ ਹੈਗਾ ਤੇ ਟੀਵੀ ਦੀ ਦਵਾਈ ਚੱਲਦੀ ਪਈ ਉਹਦੀ ਅੱਛਾ ਜੀ ਤੇ ਕੱਲ ਵੀ ਮੈਂ ਆਈ ਸੀ ਦੋ ਦਿਨ ਦੀ ਦਵਾਈ ਦਿੱਤੀ ਇਹਨਾਂ ਨੇ ਕਹਿੰਦੇ ਕੱਲ ਤੁਹਾਨੂੰ ਮਹੀਨੇ ਜੀ ਦਾ ਹਫਤੇ ਦੀ ਮਿਲ ਜੇਗੀ ਅੱਛਾ ਅੱਜ ਆਏ ਆ ਇੱਕ ਡਾਕਟਰ ਸਾਹਿਬ 7 ਵਜੇ ਦਾ ਟਾਈਮ ਦਿੱਤਾ ਸਾਨੂੰ ਕਿ ਆ ਜਾਓ ਲਾਈਨ ਬਹੁਤ ਲੰਬੀ ਹੁੰਦੀ ਹੈ 10 ਵਜੇ ਟੌਰ ਨਾਲ ਹੁੰਦੇ ਆ ਤੇ ਆ ਕੇ ਜਵਾਬ ਦੇਣੇ ਤੇ ਦਵਾਈ ਨਹੀਂ ਹੈਗੀ ਤੇ ਦਵਾਈ ਤੁਸੀਂ ਬਾਹਰੋਂ ਲਓ ਬਾਹਰ ਰਾਜ ਮੈਡੀਕਲ ਸਟੋਰ ਤੇ ਉੱਥੇ ਭੇਜੀ ਜਾਂਦੇ ਸਾਰਿਆਂ ਨੂੰ ਵੀ ਉੱਥੋਂ ਲੈ ਲਓ ਪਤੋਂ ਤੁਹਾਨੂੰ ਮਿਲ ਜੇਗੀ ਹਫਤੇ ਵਿੱਚ ਨੰਬਰ ਵੀ ਤਾਂ ਇਸ ਨੰਬਰ ਤੇ ਦਵਾਈ ਜਾ ਕੇ ਲੈਣੀ ਹਾਂਜੀ ਨੰਬਰ ਦਿੱਤਾ ਨਹੀਂ ਨੰਬਰ ਨਹੀਂ ਦਿੱਤਾ ਰਾਜ ਮੈਡੀਕਲ ਸਟੋਰ ਤੋਂ ਕਹਿੰਦੇ ਵੀ ਦਵਾਈ ਲੈ ਲੋ ਜਾ ਕੇ ਪਰ ਸਰਕਾਰ ਤਾਂ ਕਹਿੰਦੇ ਦਵਾਈਆਂ ਅੰਦਰੋਂ ਫ੍ਰੀ ਮਿਲਦੀਆਂ ਆ ਅਜਕਲ ਹਸਪਤਾਲ ਗਰੀਬਾਂ ਨੂੰ ਕੋਈ ਫ੍ਰੀ ਦਵਾਈ ਨਹੀਂ ਆ ਫ੍ਰੀ ਦਵਾਈ ਚੱਲਦੀ ਪਰ ਉਹ ਕਹਿੰਦੇ ਇਸ ਟਾਈਮ ਦਵਾਈ ਖਤਮ ਹੋਈ ਪਈ ਐ ਤੇ ਲੱਗਦਾ ਨਹੀਂ ਕਿ ਕਿਸੇ ਹੋਰ ਨੂੰ ਦਵਾਈ ਜਾਣ ਬਚਾਣ ਦੀ ਦਵਾਈ ਦਿੱਤੀ ਜਾ ਰਹੀ ਐ ਹਾਂਜੀ ਉਹ ਵਾਗਵਾ ਨੂੰ ਦੇ ਹੀ ਜਾਂਦੇ ਆ ਜਾਂ ਫਿਰ ਜਿਆਦਾ ਕੋਈ ਬੋਲਦਾ ਤਾਂ ਉਹਨੂੰ ਦੇ ਹੀ ਜਾਂਦੇ ਆ ਮੇਰੇ ਸਾਹਮਣੇ ਦਵਾਈ ਦੇ ਦਿੱਤੀ ਆ ਪਰ ਮੈਂ ਕਹਾਂ ਵਿਚਾਰੀ ਕੁੜੀ ਹੈਨੀ ਕੋਦੇ ਅੱਗੇ ਪਿੱਛੇ ਇਹਨੂੰ ਥੋੜੀ ਜੀ ਦਵਾਈ ਦੇ ਦਿਓ ਹਾਂ ਤੇ ਤੁਸੀਂ ਬਾਹਰੋਂ ਲੈ ਲਓ ਦਵਾਈ ਨਹੀਂ ਹੈਗੀ ਜਿੱਥੇ ਮਰਜ਼ੀ ਕੋਈ ਹੋਰ ਵੀ ਲੋ ਹੋਰ ਵੀ ਲੋਕ ਪਰੇਸ਼ਾਨ ਹੋ ਕੇ ਚਲੇ ਗਏ ਹਾਂਜੀ ਕਿੰਨੇ ਲੋਕ ਸੀ ਜਿਹੜੇ ਪਰੇਸ਼ਾਨ ਹੋ ਕੇ ਕਲਪਕੇ ਚਲੇ ਗਏ ਅੱਛਾ ਜੀ ਕੀ ਮੰਗ ਕਰਦੇ ਸਰਕਾਰ ਤੋਂ ਬਸ ਇਹੋ ਹੀ ਕਿ ਦਵਾਈ ਜਲਦੀ ਤੋਂ ਜਲਦੀ ਆਈ ਜਾਵੇ ਕਿਉਂਕਿ ਟੀਵੀ ਦੀ ਦਵਾਈ ਬਾਹਰ ਬਹੁਤ ਮਹਿੰਗੀ ਦੇਣ ਦੇ ਆ ਤਕਰੀਬ ਗਰੀਬ ਆਦਮੀ ਨਹੀਂ ਲੈ ਸਕਦਾ ਇਹ ਕਿਹੜੇ ਡਾਕਟਰ ਨੇ ਕਹੀ ਬਾਹਰੋਂ ਜਾ ਕੇ ਦਵਾਈ ਲੈਣਾ ਇੱਥੇ ਦਵਾਈ ਸਪਲਾਈ ਕਰਦੇ ਆ ਜਿਹੜੇ ਸੁਨੀਲ ਕੁਮਾਰ ਉਹਨਾਂ ਨੇ ਕਿਹਾ ਬਾਹਰੋਂ ਹਾਂਜੀ ਜਿਹੜੇ ਕੋਈ ਚੈੱਕਅਪ ਚੱਲਦਾ ਉਹਨਾਂ ਨੇ ਤਾਂ ਨਹੀਂ ਕਿਹਾ ਨਹੀਂ ਉਹਨਾਂ ਨੇ ਨਹੀਂ ਕਿਹਾ ਠੀਕ ਹੈ ਜਿਹੜੇ ਦਵਾਈ ਵੰਡਦੇ ਉਹਨਾਂ ਨੇ ਕਿਹਾ ਸੁਨੀਲ ਕੁਮਾਰ ਨੂੰ ਲੱਗਦਾ ਕਿ ਮੇਲੀ ਭਗਤ ਹੈ ਇਹਨਾਂ ਦੀ ਮੇਲੀ ਭਗਤੀ ਆ ਭਾਜੀ ਸਾਰਿਆਂ ਨੂੰ ਦੇ ਹੀ ਜਾਂਦੇ ਆ ਤੇ ਬਸ ਜਿਹੜੇ ਨਹੀਂ ਬੋਲਦੇ ਉਹਨਾਂ ਨੂੰ ਚੁੱਪ ਕਰਕੇ ਮੈਡੀਕਲ ਸਟੋਰਾਂ ਤੇ ਦੇ ਹੀ ਜਾਂਦੇ ਤੇ ਗਰੀਬ ਆਦਮੀ ਇਸ ਕਰਕੇ ਚਲ ਜਾਂਦਾ ਮੈਡੀਕਲ ਸਟੋਰ ਤੇ ਕਿ ਉਹਨਾਂ ਦਾ ਕੋਰਸ ਨਾ ਟੁੱਟੇ ਫੇਰ ਦੁਬਾਰਾ ਸਟਾਰਟ ਕਰਨਾ ਪਏਗਾ ਕੀ ਮੰਗ ਕਰਪਾ ਬਸ ਦਵਾਈ ਭਾਜੀ ਮਿਲਣੀ ਚਾਹੀਦੀ ਹੈ ਕਿਉਂਕਿ ਇਹ ਦਵਾਈ ਬਾਹਰੋਂ ਬਹੁਤ ਮੈਡੀਕਲ ਸਟੋਰ ਵਾਲੇ ਮਹਿੰਗੀ ਦੇਂਦੇ ਆ ਠੀਕ ਹੈ ਤੇ ਟੀਵੀ ਦੀ ਦਵਾਈ ਫਰੀ ਹੈ ਹਾਂ ਸਰ ਆਪਣਾ ਇੱਕ ਬਾਹਰ ਲੋਕ ਕਾਫੀ ਖੱਜਲ ਖਵਾਰ ਹੋ ਰਹੇ ਨੇ ਕਿਹਾ ਜਾ ਰਿਹਾ ਹੈ ਕਿ ਦਵਾਈਆਂ ਬਾਹਰੋਂ ਲੈ ਲਓ ਜੱਗ ਕਿਸੇ ਮੈਡੀਕਲ ਸਟੋਰ ਤੋਂ ਅੰਦਰ ਕੋਈ ਦਵਾਈ ਨਹੀਂ ਠੀਕ ਹੈ ਨਹੀਂ ਟੀਵੀ ਦੀ ਦਵਾਈ ਜਿਹੜੀ ਹੈ ਸ਼ਾਰਟੇਜ ਸੀਗੀ ਉਹ ਅਸੀਂ ਖਰੀਦ ਲਈ ਹੈ ਤੇ ਦਵਾਈ ਆ ਗਈ ਹੈ ਠੀਕ ਹੈ ਦਵਾਈ ਹੁਣ ਮਿਲਣੀ ਸ਼ੁਰੂ ਹੋ ਜੇਗੀ ਸਰ ਜੀ ਪਰ ਤੁਹਾਡਾ ਤੁਹਾਡਾ ਮੈਡੀਕਲ ਸਟੋਰ ਤੇ ਬੈਠਾ ਹੋਇਆ ਉਹ ਕਹਿੰਦਾ ਬਾਹਰੋਂ ਜਾ ਕੇ ਫਰਾਨੇ ਮੈਡੀਕਲ ਸਟੋਰ ਤੋਂ ਲਓ ਕੋਈ ਨਹੀਂ ਜੀ ਦਵਾਈ ਨਹੀਂ ਔਰ ਅ ਲੋਕਾਂ ਵੱਲੋਂ ਕਿਹਾ ਜਾ ਰਿਹਾ ਕਿ ਜਾਣ ਪਛਾਣ ਵਾਲਿਆਂ ਨੂੰ ਦਵਾਈ ਦਿੱਤੀ ਜਾ ਰਹੀ ਹੈ ਇਹਨੇ ਗਰੀਬ ਬੰਦੇ ਆਉਂਦੇ ਨੇ ਉਹਨਾਂ ਨੂੰ ਕੋਈ ਦਵਾਈ ਨਹੀਂ ਨਹੀਂ ਐਦਾਂ ਕੋਈ ਨਹੀਂ ਹੈ ਅਸੀਂ ਕਿਸੇ ਨਾਲ ਕਦੇ ਵੀ ਭੇਦਭਾਵ ਨਹੀਂ ਕਰਦੇ ਠੀਕ ਹੈ ਸਾਰਿਆਂ ਨੂੰ ਦਵਾਈ ਜੇ ਆਏਗੀ ਤਾਂ ਸਾਰਿਆਂ ਨੂੰ ਦਵਾਈ ਮਿਲਦੀ ਹੈ ਔਰ ਦਵਾਈ ਆ ਗਈ ਹੈ ਇਹ ਹੁਣ ਮੈਂ ਕੰਫਰਮ ਕੀਤਾ ਹੈ ਠੀਕ ਹੈ ਔਰ ਦਵਾਈ ਅਬ ਮਿਲਨੀ ਸ਼ੁਰੂ ਹੋ ਜਾਏਗੀ ਹੁਣ ਤੇ ਗਰੀਬ ਲੋਕ ਬਾਹਰ ਰੋ ਰੋ ਕੇ ਦਵਾਈ ਪਾ ਰਹੇ ਨੇ ਐਦਾਂ ਨਹੀਂ ਜੀ ਕੋਈ ਕੋਈ ਦਵਾਈ ਨਹੀਂ ਪਾ ਰਿਹਾ ਜੀ ਕੋਈ ਐਦਾਂ ਨਹੀਂ ਹੈ ਅਸੀਂ ਸਾਰਿਆਂ ਨੂੰ ਦਵਾਈ ਦੇ ਰਹੇ ਹਾਂ ਜਿਹੜੀ ਵੀ ਹੈ ਅਸੀਂ ਪਰਚੇਜ਼ ਕਰ ਲਈ ਅਸੀਂ 2.5 ਲੱਖ ਦੀ ਮੈਡੀਸਿਨ ਲਈ ਹੈ ਇਸ ਪਰ ਠੀਕ ਹੈ ਉਹ ਆ ਗਈ ਹੈ ਮੈਡੀਸਿਨ ਠੀਕ ਹੈ ਅੱਜ ਮੈਡੀਸਿਨ ਆ ਗਈ ਹੈ ਸਾਡੇ ਕੋਲ ਹੁਣੇ ਆ ਰਿਹਾ ਮੇਰੇ ਕੋਲ ਹੁਣੇ ਫੋਨ ਆਇਆ ਤੇ ਅਸੀਂ ਸਾਰੀਆਂ ਮੈਡੀਸਿਨ ਦੇ ਦੇਣੇ ਕੋਈ ਸਟੇਟ ਤੋਂ ਵੀ ਆ ਰਹੀ ਹੈ ਜਿਹੜੇ ਬਲ ਪਰਚੀਆਂ ਗੱਡਦੇ ਉਹ ਕੋ ਮਨਾ ਕਰੀ ਜਾਂਦੇ ਦਵਾਈ ਵੀ ਹੈ ਵੀ ਦਵਾਈ ਕਹਿੰਦੇ ਮੈਂ ਦਵਾਈ ਫਿਲਹਾਲ ਮਤਲਬ ਨਹੀਂ ਹੈ ਪਰ ਆ ਗਈ ਹੈ ਮਤਲਬ ਦਵਾਈ ਠੀਕ ਹੈ ਹੁਣ ਦਵਾਈ ਮਤਲਬ ਜਿਹੜਾ ਟਰੱਕ ਹੈ ਉਹ ਆ ਗਿਆ ਹੈ ਮੈਂ ਹੁਣੇ ਤੁਹਾਨੂੰ ਦੱਸਦਾ ਲੂਪਿੰਗ ਵਾਲੇ ਨਾਲ ਗੱਲ ਹੋਈ ਹੈ ਠੀਕ ਹੈ ਉਹਨਾਂ ਨੇ ਕਿਹਾ ਵੀ ਕਨਫਰਮ ਕਰਤਾ ਹੈ ਇਹ ਲੋਕਾਂ ਨੂੰ ਟਾਈਮ ਦਿੱਤਾ ਗਿਆ ਸੀ ਅੱਜ ਦਾ ਲੋਕੀ ਇੱਥੇ ਖੰਝਾ ਲੋਲੇ ਬਾਹਰ ਅੱਧੇ ਕਿੰਨੇ ਲੋਕੀ ਤੋਂ ਚਲ ਗਏ ਆ ਤੇ ਕਈ ਲੋਕ ਬਾਅਦ ਦੇਖੋ ਕੋਈ ਨਹੀਂ ਕੱਲ ਤੋਂ ਉਹਨਾਂ ਨੂੰ ਦਸਾਂ ਦਵਾਈ ਮਿਲਣੀ ਸ਼ੁਰੂ ਹੋ ਜੇਗੀ ਜੀ ਕੋਈ ਨਹੀਂ ਜਿਹੜਾ ਟਾਈਮ ਆ ਗਿਆ ਅੰਮ੍ਰਿਤ ਸਰ ਇਹ ਕੀਤਾ ਕਹਿੰਦੇ ਨੇ ਕਰਨਾ ਨਹੀਂ ਨਹੀਂ ਕੋਈ ਨਹੀਂ ਉਹ ਅਸੀਂ ਮੈਂ ਦੇਖੂਗਾ ਕੋਈ ਨਹੀਂ ਸਾਨੂੰ ਖੁਦ ਗਿਆ ਇਹ ਚੀਜ਼ ਕਰ ਰਹੇ ਨੇ ਅੱਛਾ ਕੋਈ ਨਹੀਂ ਮੈਂ ਉਹ ਚੀਜ਼ ਨੂੰ ਉੱਚਾ ਬਸ ਸੀਰੀਅਸਲੀ ਲਵਾਂਗੇ ਕੋਈ ਵੀ ਇਦਾਂ ਸਾਡਾ ਕੋਈ ਮੁਲਾਜ਼ਮ ਕੋ ਗਲਤ ਬਿਹੇਵ ਕਰਦਾ ਹੈ ਅਸੀਂ ਉਹਨੂੰ ਬਹੁਤ ਸੀਰੀਅਸਲੀ ਲੈਂਦੇ ਆ ਠੀਕ ਹੈ ਕੋਈ ਇਦਾਂ ਦਾ ਨਹੀਂ ਹੋਏਗਾ ਅਸੀਂ ਇੰਨੇ ਸਾਲਾਂ ਤੋਂ ਪ੍ਰੋਗਰਾਮ ਚੱਲ ਰਿਹਾ ਹੈ ਬਹੁਤ ਅ ਤੇ ਕੋਈ ਵੀ ਇਦਾਂ ਦੀ ਗੱਲ ਡਿਸਪਲਿਨ ਵਾਲੀ ਗੱਲ ਹੈ ਉਸ ਹੀ ਦੇਖਾਂਗੇ ਕੋਈ ਲੋਕਾਂ ਦਾ ਕਹਿਣਾ ਕਿ ਬਾਲ ਮੈਡੀਕਲ ਸਟੋਰ ਨਾਲ ਇਹਨਾਂ ਦੀ ਮਿਲੀ ਭੁਗਤਣਾ ਸਾਰਾ ਕੰਮ ਹੋ ਰਿਹਾ ਹੈ ਰਾਜ ਮੈਡੀਕਲ ਸਟੋਰ ਆ ਸਾਰਿਆਂ ਨੂੰ ਉੱਥੇ ਭੇਜਦੇ ਨੇ ਦਵਾਈਆਂ ਲੈਣ ਵਾਸਤੇ ਨਹੀਂ ਉਹ ਦੇਖੋ ਅਸੀਂ ਕਿਸੇ ਨੂੰ ਕਦੇ ਵੀ ਸਾਡਾ ਨਾ ਹੀ ਕੋਈ ਮੁਲਾਜ਼ਮ ਭੇਜਦਾ ਹੈ ਨਾ ਹੀ ਅਸੀਂ ਭੇਜਦੇ ਹਾਂ ਕਿ ਟੀਵੀ ਹਸਪਤਾਲ ਵੀ ਇੱਥੇ ਹੈ ਉਹਨਾਂ ਦੇ ਮੁਲਾਜ਼ਮ ਵੀ ਹੈਗੇ ਆ ਠੀਕ ਹੈ ਨਾ ਤੇ ਸਾਡਾ ਕਦੇ ਵੀ ਕੋਈ ਅਸੀਂ ਨਹੀਂ ਕਰਦੇ ਅਸੀਂ ਤਾਂ ਪ੍ਰੋਗਰਾਮ ਸਾਰਾ ਚਲਾ ਰਹੇ ਹਾਂ ਇਹਨੇ ਸਾਲਾਂ ਤੋਂ ਚੱਲ ਰਿਹਾ ਹੈ ਬਹੁਤ ਵਧੀਆ ਪ੍ਰੋਗਰਾਮ ਚੱਲ ਰਿਹਾ ਹੈ ਠੀਕ ਹੈ ਅੱਜ ਦਵਾਈ ਆ ਗਈ ਹੈ ਅੱਜ ਦਵਾਈ ਸਾਰਿਆਂ ਨੂੰ ਅਸੀਂ ਦੇ ਦਾਂਗੇ ਠੀਕ ਹੈ ਸਟੋਰ ਕੀਪਰ ਵੱਲੋਂ ਬਾਕਾਇਦਾ ਫੋਨ ਨੰਬਰ ਦਿੱਤਾ ਜਾਂਦਾ ਵੀ ਇਸ ਫੋਨ ਨੰਬਰ ਤੇ ਅਗਲੇ ਹਫ਼ਤੇ ਤੁਹਾਨੂੰ ਫੋਨ ਕਰਕੇ ਦਵਾਈ ਦੇ ਦੇਣਾ ਹੈ ਦੇਖੋ ਐਲੀਗੇਸ਼ਨ ਹੈ ਦੇਖੋ ਇਦਾਂ ਨਹੀਂ ਅਸੀਂ ਕਦੇ ਵੀ ਕੋਈ ਨਹੀਂ ਦਿੰਦਾ ਸਾਨੂੰ ਦੱਸੋ ਸਾਰਿਆਂ ਨੂੰ ਸਾਡੇ ਕੋਲ ਨੰਬਰ ਪ੍ਰੂਫ ਹੈ ਵਿਦ ਪ੍ਰੂਫ ਹੈ ਜੀ ਵਿਦ ਪ੍ਰੂਫ ਹੈ ਨਹੀਂ ਉਹ ਫਿਰ ਮੈਂ ਦੇਖ ਲੈਣਾ ਕੋਈ ਨਹੀਂ ਕੀ ਐਕਸ਼ਨ ਲਿਆ ਜਾਏਗਾ ਸਟੋਰ ਠੀਕ ਹੈ ਜੋ ਵੀ ਅਗਰ ਹੋਏਗਾ ਜੋ ਵੀ ਪ੍ਰੋਪਰ ਐਕਸ਼ਨ ਹੈ ਅਸੀਂ ਲਵਾਂਗੇ ਕੋਈ ਪ੍ਰੋਬਲਮ ਨਹੀਂ ਜੇਕਰ ਜਿਹੜੇ ਜੇ ਇੱਕ ਅੰਦੀ ਹੈ ਤਾਂ ਸਾਨੂੰ ਬਾਅਦ ਬਾਅਦ ਅਗਰ ਦੇਖੋਗੇ ਵੀ ਬਾਅਦ ਲੋਕੀ ਖਜਲ ਹੋ ਰਹੇ ਵਾ ਕੋਈ ਨਹੀਂ ਜੀ ਹੁਣ ਮੈਡੀਸਿਨ ਆ ਰਹੀ ਐ ਅਸੀਂ ਉਹਨਾਂ ਨੂੰ ਲੋਕਾਂ ਨੂੰ ਰੋਕ ਦਿੰਨੇ ਆ ਠੀਕ ਐ ਤਾਂ ਜਿਹੜੇ ਲੋਕਾਂ ਆ ਕੇ ਟਾਈਮ ਦਿੱਤਾ ਸੀ ਉਹਨਾਂ ਨੂੰ ਮੈਡੀਸਿਨ ਕਿੱਥੋਂ ਲੈਣਗੇ ਇਹ ਟਰਾਂਸਪੋਰਟ ਵਾਲੇ ਹੀ ਤਾਂ ਇਹ ਫੋਨ ਆ ਰਿਹਾ ਠੀਕ ਐ ਸਰ ਜਿਨ੍ਹਾਂ ਨੂੰ ਅੱਜ ਦਾ ਟਾਈਮ ਦਿੱਤਾ ਸੀ ਅੱਜ ਦੀ ਰੋਕ ਦਿੰਨੇ ਆ ਉਹਨੂੰ ਅਜੇ ਮੈਡੀਸਿਨ ਆ ਨਹੀਂ ਖੁਣੋਂ ਨਹੀਂ ਦੇ ਦੇਣੇ ਮੈਡੀਸਿਨ ਉਹ ਤੇ ਗਰੀਬ ਪਰਿਵਾਰਾਂ ਵਿਚਾਰੇ ਕਿਰਾਏ ਦੇ ਦੇਖੋ ਗਰੀਬ ਪਰਿਵਾਰਾਂ ਦੇਖੋ ਧੀਵੀ ਦਵਾਈ ਗਰੀਬ ਪਰਿਵਾਰਾਂ 'ਚ ਹੀ ਹੁੰਦੀ ਐ ਜਦੋਂ ਕੋ ਮਿਲਿਆ ਉਹ ਕਹਿੰਦੀ ਪਹਿਲਾਂ ਹੀ ਮੈਂ ਦਵਾਈ ਲੈਣ ਆਈ ਆ ਤੇ ਮੈਨੂੰ ਬਾਹਰੋਂ ਹੀ ਦਵਾਈ ਲੈਣੀ ਪੈਂਦੀ ਐ ਇੱਥੇ ਮੈਨੂੰ ਕਦੇ ਵੀ ਦਵਾਈ ਠੀਕ ਹੈ ਟੀਵੀ ਹਸਪਤਾਲ ਇਥੇ ਨਾਲ ਹੈ ਠੀਕ ਹੈ ਨਾ ਟੀਵੀ ਹਸਪਤਾਲ ਦੇ ਡਾਕਟਰਸ ਅਲੱਗ ਹੁੰਦੇ ਆ ਅਸੀਂ ਡੀ ਐਚ ਐਸ ਤੋਂ ਆ ਡਾਕਟਰ ਹੈਲਥ ਸਰਵਿਸਸ ਤੋਂ ਸਾਡੇ ਕੋਲ ਤਾਂ ਕਲੀਅਰ ਇਨਸਟਰਕਸ਼ਨਸ ਆ ਕੋਈ ਦਵਾਈ ਬਾਹਰ ਨਹੀਂ ਹੰਦੀ ਸਭ ਜਦ ਸਾਰੀ ਦਵਾਈ ਟੀਵੀ ਦਵਾਈ ਸਾਰੀ ਹਮੇਸ਼ਾ ਅੰਦਰੋਂ ਮਿਲਦੀ ਕਦੇ ਵੀ ਨਹੀਂ ਹੁੰਦਾ ਸਟੋਰ ਕੀਪਰ ਦੀ ਟਾਈਮਿੰਗ ਕੀ ਹੈ ਸਟੋਰ ਕੀਪਰ ਦੇ ਸਾਰਿਆਂ ਦੇ ਅੱਛ ਤੋਂ ਦੋ ਘੰਟੇ ਹੈ 10 ਵਜੇ ਹੈ 10 ਵਜੇ ਆਇਆ ਸੀ ਤੇ ਹਜੇ ਕੀ ਕਰੋ ਬਾਹਰ ਜਾ ਕੇ ਤੇ ਕੈਮਰੇ ਲੱਗੇ ਜਾਂਦੇ ਚੈੱਕ ਕਰੋ 10 ਵਜੇ ਤੇ ਹੈ ਦਾ ਉਹ ਲੋਕਰਨ ਕਿਸੇ ਵਿੱਚ ਕਰਦੇ ਆ ਗਏ ਉੱਥੇ ਨਹੀਂ ਨਹੀਂ ਦੇਖੋ ਮੈਂ ਉਹਨੂੰ ਬੁਲਾ ਕੇ ਦੇਖ ਲੈਣਾ ਜੀ ਇਦਾਂ ਦੀ ਕੋਈ ਵੀ ਅਲੀਗੇਸ਼ਨ ਹੁੰਦੀ ਹੈ ਕੋਈ ਵੀ ਗੱਲ ਕੀਤੀ ਹੈ ਨਾ ਸਾਡਾ ਬੜਾ ਮਿਚਲੇ ਹੋਣਾ ਮੈਂ ਅੱਛਾ ਕੋਈ ਨਹੀਂ ਮੈਂ ਬੁਲਾ ਲੈਂਦਾ ਕੋਈ ਨਹੀਂ ਮੈਂ ਦੇਖ ਲੈਣਾ ਠੀਕ ਹੈ ਠੀਕ ਹੈ ਮੈਂ ਐਕਸ਼ਨ ਲਵਾਂਗਾ